ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਉਕਾੜਾ ਤੇ ਤੁਸੀਂ ਦੇਖ ਰਹੇ ਹੋ ਫਾਸਟ ਵੇ। ਜਿਸ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਹਰ ਸਾਲ ਚਾਹੇ ਦੀਵਾਲੀ, ਚਾਹੇ ਦੁਸਹਿਰਾ, ਚਾਹੇ ਹੋਲੀ ਦੇ ਤਿਉਹਾਰ ਆਉਂਦੇ ਨੇ, ਉਸੇ ਤਰ੍ਹਾਂ ਹੀ ਸਾਡੇ ਦੇਸ਼ ਦੇ ਵਿੱਚ ਜਿਹੜਾ ਹੈਗਾ ਪੰਜ ਸਾਲ ਬਾਅਦ ਇੱਕ ਇਹ ਤਿਉਹਾਰ ਆਉਂਦਾ ਹੈ, ਜਦੋਂ ਅਸੀਂ ਉਸ ਤਿਉਹਾਰ ਨੂੰ ਸਾਰੇ ਧਰਮ, ਸਾਰੇ ਲੋਕ ਇਕੱਠੇ ਮਿਲ ਕੇ ਮਨਾਉਂਦੇ ਹੈਗੇ ਆ ਔਰ ਤਿਉਹਾਰ ਹੈਗਾ ਉਹ ਚੁਣਾਵਾਂ ਦਾ। ਜੀ ਹਾਂ, ਬਿਲਕੁਲ, ਜਿਸ ਤਰੀਕੇ ਨਾਲ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ ਤੇ ਹੁਣ ਦੋ ਹਜ਼ਾਰ ਚੌਵੀ ਚੌਵੀ ਦੇ ਵਿੱਚ ਜਿਹੜਾ ਹੈਗਾ ਲੋਕ ਸਭਾ ਦੇ ਚੁਣਾਵਾਂ ਦਾ ਅਸੀਂ ਤਿਉਹਾਰ ਜਿਹੜਾ ਹੈਗਾ ਅ, ਐਤਕੀ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਹੈਗੇ ਆ ਔਰ ਪੰਜਾਬ ਦੇ ਵਿੱਚ ਇਹ ਤਿਉਹਾਰ ਜਿਹੜਾ ਹੈਗਾ ਇੱਕ ਜੂਨ ਨੂੰ ਮਨਾਇਆ ਜਾਣਾ ਹੈ, ਜਦੋਂ ਅਸੀਂ ਸਵੇਰੇ ਸੱਤ ਵਜੇ ਘਰੋਂ ਤਿਆਰ ਹੋ ਕੇ ਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਹੈਗਾ ਔਰ ਇਸ ਤਿਉਹਾਰ ਵਾਲੇ ਦਿਨ ਅਸੀਂ ਇੱਕ ਅੱਛੀ ਸਰਕਾਰ ਜਿਹੜੀ ਹੈਗੀ ਆ ਉਹ ਚੁਣਨੀ ਹੈਗੀ ਆ। ਅ, ਜੇ ਆਪਾਂ ਗੱਲ ਕਰਦੇ ਹੈਗੇ ਆ ਮੋਗਾ ਜ਼ਿਲ੍ਹਾ ਦੀ, ਮੋਗਾ ਜ਼ਿਲ੍ਹਾ ਸਾਡਾ ਹੈਗਾ ਫਰੀਦਕੋਟ ਵਿਧਾਨ ਸਭਾ ਅ, ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ ਹੈਗਾ ਔਰ ਮੋਗਾ ਦੇ ਵਿੱਚ ਚਾਰ ਵਿਧਾਨ ਸਭਾ ਹੈਗੇ ਨੇ ਔਰ ਟੋਟਲ ਜੇ ਗੱਲ ਕਰੀਏ ਲੋਕ ਸਭਾ ਫਰੀਦਕੋਟ ਦੀ ਤੇ ਇੱਥੇ ਨੌਂ ਵਿਧਾਨ ਸਭਾ ਹਲਕੇ ਹੈਗੇ ਨੇ। ਮੋਗਾ ਸਭ ਤੋਂ ਵੱਡਾ ਜਿਹੜਾ ਹੈਗਾ, ਇਹਦੇ ਚ ਚਾਰ ਵਿਧਾਨ ਸਭਾ ਨੂੰ ਲੈ ਕੇ ਆਂਦਾ ਹੈਗਾ ਔਰ ਐਤਕੀ ਜਿਹੜਾ ਟੀਚਾ ਹੈਗਾ ਸਾਡਾ ਉਹ ਇਹ ਹੈਗਾ ਕਿ ਅਸੀਂ ਸੱਤਰ ਪਰਸੈਂਟ ਤੋਂ ਪਾਰ ਜਾਣਾ। ਸੋ ਅਸੀਂ ਸੱਤਰ ਪਰਸੈਂਟ ਤੋਂ ਕਿਸ ਤਰੀਕੇ ਨਾਲ ਪਾਰ ਜਾਣਾ ਹੈਗਾ, ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੈਡਮ ਸ਼ੁਭੀ ਆਂਗਰਾ ਜੀ ਹੈਗੇ ਨੇ, ਜਿਹੜੇ ਕਿ ਜੁਆਇੰਟ ਕਮਿਸ਼ਨਰ ਨੇ ਮੋਗੇ ਔਰ ਸਵੀਪ ਦੇ ਅਹ, ਹੈਗੇ ਨੇ, ਇੰਚਾਰਜ ਹੈਗੇ ਨੇ। ਗੱਲ ਕਰਦੇ ਇਹਨਾਂ ਦੇ ਨਾਲ। ਮੈਮ, ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ। ਅਹ, ਜਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਕਿ ਤਿਉਹਾਰ, ਚਾਹੇ ਅਸੀਂ ਦੀਵਾਲੀ ਦਾ ਤਿਉਹਾਰ ਮਨਾਉਂਦੇ ਹੈਗੇ ਆ, ਹੋਲੀ ਦਾ ਮਨਾਉਂਦੇ ਹਾਂ, ਦੁਸਹਿਰਾ ਮਨਾਉਂਦੇ ਹਾਂ, ਉਸੇ ਤਰ੍ਹਾਂ ਇੱਕ ਤਿਉਹਾਰ ਇਹ ਵੀ ਸਾਡਾ ਹੈਗਾ ਅਹ, ਵੋਟਾਂ ਦਾ, ਜਿਹਨੂੰ ਕਿ ਅਸੀਂ ਸਰਕਾਰ ਚੁਣਨ ਵਾਸਤੇ ਮਨਾਉਂਦੇ ਹੈਗੇ ਹਾਂ।
Thank you.
ਜੇ ਮੋਗਾ ਦੀ ਗੱਲ ਕਰੀਏ ਤਾਂ ਕਿੱਦਾਂ ਦੇ ਅਰੇਂਜਮੈਂਟ ਕੀਤੇ ਗਏ ਨੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਮਾਨਯੋਗ ਸੀਈਓ ਪੰਜਾਬ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ 'ਚ ਕੰਮ ਕਰਦੇ ਹੋਏ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਕੁਲਵੰਤ ਸਿੰਘ ਜੀ ਦੀ ਅਗਵਾਈ 'ਚ ਸਾਰੇ ਐਸਡੀਐਮ ਸਾਹਿਬਾਨ ਤੇ ਉਹਨਾਂ ਦੇ ਨਾਲ ਹੀ ਸਵੀਪ ਟੀਮ ਅ, ਮੋਗਾ 'ਚ ਸਾਰੇ ਜਿਹੜੇ ਵੋਟਰ ਹੈ ਉਹਨਾਂ ਨੂੰ ਜਾਗਰੂਕ ਕਰਨ ਲਈ ਤੇ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਆਪਣੇ ਲਗਾਤਾਰ ਯਤਨ ਕਰ ਰਹੀ ਹੈ। ਇਸ ਵਿੱਚ ਆਪਾਂ ਅ- ਵੱਖ-ਵੱਖ ਪੱਧਰ ਤੇ ਆਪਣੇ ਮੋਗਾ ਦੇ ਨਿਵਾਸੀਆਂ ਨਾਲ ਇੰਟਰੈਕਸ਼ਨ ਕੀਤੀ ਕਰ ਰਹੇ ਹਾਂ। ਵੋਟ ਵੋਟ ਪਾਉਣ ਦੀ ਵੋਟਾਂ ਪਾਉਣ ਦੀ ਮਹੱਤਤਾ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਜਾ ਰਿਹਾ ਹੈ। ਕਿਉਂ ਅੱਜ ਕੱਲ੍ਹ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਜਿਹੜੇ ਵੋਟਰ ਹੈ, ਆਪਣਾ ਜਿਹੜਾ ਉਹਨਾਂ ਦਾ ਬੁਨਿਆਦੀ ਰਾਈਟ ਹੈ ਵੋਟ ਪਾਉਣ ਦਾ, ਉਹ ਉਹਦੀ ਵਰਤੋਂ ਨਹੀਂ ਕਰ ਰਹੇ ਹੈ। ਇਸ ਲਈ ਉਹਨਾਂ ਨੂੰ ਦੁਬਾ ਉਹਨਾਂ ਨਾਲ ਇੰਟਰੈਕਟ ਕਰਕੇ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਉਹ ਆਪਣੇ ਇਸ ਰਾਈਟ ਦੀ ਵਰਤੋਂ ਕਰਨ। ਉਸ ਦੇ ਨਾਲ ਹੀ ਜਿਹੜੇ ਵੋਟਰ ਹੈ, ਸਪੈਸ਼ਲੀ ਖਾਸ ਤੌਰ ਤੇ ਆਪਣੇ ਜਿਹੜੇ ਫੀਮੇਲ ਵੋਟਰ ਹਨ, ਵਰਿੱਧ, ਓਲਡ ਏਜ ਸੀਨੀਅਰ ਸਿਟੀਜ਼ਨ ਹਨ ਅਤੇ ਦਿਵਿਆਂਗ ਸਾਡੀ ਪੋਪੂਲੇਸ਼ਨ ਹੈ, ਉਹਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਹੈ ਕਿ ਉਹ ਵੀ ਇਹਦੇ 'ਚ ਆਪਣੀ ਯੋਗਦਾਨ ਪਾਉਣ ਵੋਟਾਂ 'ਚ।
ਇਹਦੇ ਨਾਲ ਹੀ ਜੇ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਸ਼ਨ ਵੋਟਰ ਵੱਲੋਂ ਸਾਨੂੰ ਕੀਤਾ ਜਾਂਦਾ ਹੈ, ਸਾਡੀ ਸਵੀਪ ਟੀਮ ਨੂੰ ਕੀਤਾ ਜਾਂਦਾ ਹੈ, ਤਾਂ ਉਹਦਾ ਅਸੀਂ ਪ੍ਰੋਪਰ ਉਹਨੂੰ ਜਵਾਬ ਦੇ ਕੇ ਉਹਦੀ ਜਿਹੜੇ ਵੀ ਉਹਦੇ ਡਾਊਟ ਹੈ, ਜਿਹੜਾ ਵੀ ਉਹਨੂੰ ਕੋਈ ਜਾਣਕਾਰੀ ਚਾਹੀਦੀ ਹੈ, ਉਹ ਵੀ ਉਹਨੂੰ ਮੁਹੱਈਆ ਕਰਾਉਂਦੇ ਹਾਂ।
ਮੈਮ, ਐਤਕੀ ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈਗੀ ਹੈ ਕਿ ਜਿਹੜੇ ਵੋਟਰ, ਨਵੇਂ ਵੋਟਰ ਜਿਨ੍ਹਾਂ ਦੀ ਇੱਕ ਅਪ੍ਰੈਲ ਨੂੰ ਇਹ ਜਿਹੜੀ ਹੈਗੀ ਹੈ ਅ, ਅਠਾਰਾਂ ਸਾਲ ਦੀ ਹੋ ਜਾਂਦੀ ਹੈਗੀ ਹੈ, ਉਹਨਾਂ ਨੂੰ ਹੀ ਮੌਕਾ ਮਿਲ ਰਿਹਾ ਹੈਗਾ ਇਸ ਤਿਉਹਾਰ ਦੇ ਵਿੱਚ ਜਸ਼ਨ ਮਨਾਉਣ ਦਾ।
ਬਿਲਕੁਲ ਠੀਕ ਹੈ ਜੀ, ਤੇ ਆਪਾਂ ਆਪਣੇ ਯੰਗ ਵੋਟਰਸ ਤੇ ਤਾਂ ਅ, ਮਤਲਬ ਆਪਣਾ ਪੂਰਾ ਫੋਕਸ ਕੀਤਾ ਹੈ। ਜਿੰਨੀ ਆਪਾਂ ਅਵੇਅਰਨੈਸ ਐਕਟੀਵਿਟੀ ਰੱਖੀ ਹੈ, ਆਪਾਂ ਜਿਹੜੇ ਯੰਗ ਵੋਟਰਸ ਹੈ, ਜਿੰਨੇ ਆਪਣੇ ਵਿੱਦਿਅਕ ਅਦਾਰੇ ਹੈ, ਉਹਨਾਂ 'ਚ ਜਾ ਰਹੀ ਹੈ ਸਾਡੀ ਸਵੀਪ ਟੀਮਾਂ। ਆਪਣੇ ਚਾਰੋਂ ਆਪਣੇ ਜਿਹੜੇ ਏਸੀ ਹਲਕੇ ਹੈ, ਉਹਨਾਂ 'ਚ ਵੀ ਸਾਡੀ ਟੀਮਸ ਜਾ ਰਹੀਆਂ ਹਨ। ਤੇ ਕੱਲ੍ਹ ਮੈਂ ਜਿੱਦਾਂ ਤਾਂ ਨਾਲ ਗੱਲ ਕਰਾਂਗੀ, ਕੱਲ੍ਹ ਅਸੀਂ ਗਏ ਸੀਗੇ, ਸਾਡੇ ਡਿਸਟ੍ਰਿਕਟ ਸਵੀਪ ਆਈਕਨ ਹੈ ਅ, ਗੁਰਵਿੰਦਰ ਸਿੰਘ ਗਿੱਲ, ਅ, ਜ਼ਿਆਦਾਤਰ ਗਿੱਲ ਰੌਂਤਾ ਦੇ ਨਾਮ ਤੋਂ ਪ੍ਰਸਿੱਧ ਹੈ, ਜਿੱਥੇ ਆਪਾਂ ਹੁਣ ਪੋਲੀਟੈਕਨਿਕ ਕਾਲਜ ਗਏ ਸੀਗੇ ਰੋਡੇ ਪਿੰਡ 'ਚ, ਉੱਥੇ ਜਿੰਨੇ ਬੱਚੇ ਜਿਹੜੇ ਯੰਗ ਵੋਟਰ ਪ੍ਰੈਜ਼ੈਂਟ ਸੀਗੇ, ਉਹਨਾਂ ਨੇ ਇੱਕ ਤਾਂ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਕਿ ਉਹ ਵੋਟ ਪਾਉਣਗੇ, ਤੇ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੈ, ਉਹਨਾਂ ਨੂੰ ਵੀ ਉਹਨਾਂ ਨੇ ਵੀ ਸਾਡੇ ਨਾਲ ਪਲੇਜ ਲਈ, ਇੱਕ ਸ਼ਪਥ ਲਈ ਕਿ ਉਹ ਵੀ ਵੋਟ ਵੀ ਬਣਵਾਉਣਗੇ ਆਪਣੀ ਤੇ ਹਰ ਆਉਣ ਵਾਲੇ ਚੁਣਾਵ ਆਪਣਾ ਮਤਦਾਨ ਪਾਉਣਗੇ।
ਸੋ ਮੈਮ, ਕਈ ਵਾਰੀ ਹੁੰਦਾ ਜਦੋਂ ਵੋਟਰ ਵੋਟ ਪਾਉਣ ਜਾਂਦਾ ਹੈਗਾ, ਉਹਦੇ ਕੋਲ ਕਾਰਡ ਕਾਰਡ ਨਹੀਂ ਹੁੰਦਾ ਹੈਗਾ ਔਰ ਵੋਟ ਉਹਦੀ ਬਣੀ ਹੁੰਦੀ ਹੈਗੀ ਆ, ਔਰ ਬੂਥ ਦੇ ਉੱਤੇ ਜਾ ਕੇ ਉਹਨੂੰ ਕਾਫੀ ਪ੍ਰੋਬਲਮਸ ਹੁੰਦੀਆਂ ਹੈਗੀਆਂ, ਤੇ ਉਹਦੇ ਵਾਸਤੇ ਕੋਈ ਫੈਸਿਲਿਟੀ ਵਗੈਰਾ ਦਿੱਤੀ ਗਈ ਹੈ?
ਜੀ, ਇਹ 'ਚ ਨਾ ਅਮ, ਅ, ਸਾਡੀ ਸਵੀਪ ਟੀਮ ਦੇ ਮੈਂਬਰਾਂ ਨੂੰ ਤੇ ਅਕਸਰ ਇੱਕ ਸਵਾਲ ਆਉਂਦਾ ਹੈ ਕਿ ਜੇ ਵੋਟ ਕਾਰਡ ਨਹੀਂ ਹੈ ਤਾਂ ਕੀ ਅਸੀਂ ਵੋਟ ਪਾ ਸਕਦੇ ਹਾਂ? ਤੇ ਮੈਂ ਸਾਰਿਆਂ ਨੂੰ ਇਹ ਜਾਣਕਾਰੀ ਤੁਹਾਡੇ ਮਾਧਿਅਮ ਤੋਂ ਦੇਣਾ ਚਾਹਾਂਗੀ ਕਿ ਫਿਰ ਵੀ ਵੋਟਰ ਵੋਟ ਪਾ ਸਕਦਾ ਹੈ। ਬਾਰਾਂ ਦਸਤਾਵੇਜ਼ ਹੈ ਜਿਹੜੇ ਉਹ ਦਿਖਾ ਕੇ VOTING ਕੀਤੇ ਕਰ ਸਕੇਗਾ: Passport, driving licence, PAN card, bank copy, ਜ਼ਮੀਨ ਦੀ ਰਜਿਸਟਰੀ, ਐਸ ਸੀ ਬੀ ਸੀ ਦਾ ਕੋਈ ਦਸਤਾਵੇਜ਼ ਹੋਏ, ਪੈਨਸ਼ਨ ਦਾ ਦਸਤਾਵੇਜ਼ ਹੋਏ, ਸਰਵਿਸ ਪਛਾਣ ਪੱਤਰ, ਫਰੀਡਮ ਫਾਈਟਰ ਪੱਤਰ, ਅਸਲਾ ਲਾਇਸੈਂਸ, ਦਿਵਿਆਂਗ ਸਰਟੀਫਿਕੇਟ ਅਤੇ ਅਖੀਰਲਾ ਬਾਰ੍ਹਵਾਂ ਡਾਕੂਮੈਂਟ ਹੈ ਸਕੂਲ ਸਰਟੀਫਿਕੇਟ। ਇਹਦੇ ਨਾਲ ਵੀ ਤੁਸੀਂ ਵੋਟ ਪਾ ਸਕਦੇ ਹੋ।
ਅ, ਸੋ ਬੜੀ ਫੈਸਿਲਿਟੀ ਜ਼ਬਰਦਸਤ ਹੈਗੀ ਹੈ, ਕਿਉਂਕਿ ਕਈ ਵਾਰੀ ਅਸੀਂ ਬੂਥ ਤੇ ਜਾਂਦੇ ਹੈਗੇ ਆ ਔਰ ਸਾਡੇ ਕੋਲ ਕਾਰਡ ਨਹੀਂ ਹੁੰਦਾ ਗਾ ਤੇ ਉਹ ਕਹਿ ਦਿੰਦੇ ਜੀ ਤੁਹਾਡੀ ਵੋਟ ਜਿਹੜੀ ਹੈਗੀ ਆ ਅ, ਨਹੀਂ ਪੈ ਸਕਦੀ ਗੀ। ਪਰ ਹੁਣ ਜਿਹੜਾ ਚੋਣ ਕਮਿਸ਼ਨ ਵੱਲੋਂ ਬਾਰਾਂ ਤਰ੍ਹਾਂ ਦੇ ਦਸਤਾਵੇਜ਼ ਜਿਹੜੇ ਹੈਗੇ ਨੇ ਉਹ ਉਪਲਬਧ ਕਰਵਾਏ ਗਏ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਕੋਈ ਵੀ ਤੁਹਾਡਾ ਜਿਹੜਾ ਡਾਕੂਮੈਂਟ ਹੈਗਾ, ਚਾਹੇ ਉਹ ਸਕੂਲ ਸਰਟੀਫਿਕੇਟ ਹੈਗਾ, ਚਾਹੇ ਵੋਟਰ ਕਾਰਡ ਨਹੀਂ ਹੈਗਾ ਜਾਂ ਹੋਰ ਪਾਸਪੋਰਟ ਹੈਗਾ ਜਾਂ ਹੋਰ ਕੋਈ ਦਸਤਾਵੇਜ਼ ਹੈਗਾ, ਈਵਨ ਕਿ ਤੁਹਾਡੇ ਪਿੰਡ ਤੁਹਾਡੇ ਕੋਲ ਤੁਹਾਡੇ ਮਕਾਨ ਦੀ ਰਜਿਸਟਰੀ ਵੀ ਹੈਗੀ ਹੈ ਤੇ ਉਹ ਵੀ ਤੁਸੀਂ ਨਾਲ ਲਿਜਾ ਕੇ ਅ, ਦਿਖਾ ਸਕਦੇ ਹੋ ਔਰ ਵੋਟ ਪਾ ਸਕਦੇ ਹੋ। ਮੈਮ, ਜਿਹੜੇ ਯੰਗ ਹੈਗੇ ਨੇ, ਅਠਾਰਾਂ ਸਾਲ ਦੇ ਇੱਕ ਅਪ੍ਰੈਲ ਨੂੰ ਹੋਏ ਨੇ, ਕੀ ਉਹਨਾਂ ਨੂੰ ਹੁਣ ਮੌਕਾ ਮਿਲ ਰਿਹਾ ਹੈਗਾ ਵੋਟ ਨਵੀਂ ਬਣਾਉਣ ਦਾ? ਕੁਛ ਬਣ ਰਹੀ ਹੈ?
ਹਾਂਜੀ, ਮੌਕਾ ਮਿਲ ਰਿਹਾ ਹੈ। ਇਹਦੇ ਬਾਰੇ ਦੇਖੋ, online Election Commission of India ਵੱਲੋਂ ਹੈਲਪਲਾਈਨ ਦਿੱਤੀ ਗਈ ਹੈ। ਐਪ ਜਿਹੜੀ ਐਪ ਹੈ, ਸਾਰੇ ਆਪਣੇ ਐਪ ਸਟੋਰਸ ਤੇ ਅਵੇਲੇਬਲ ਹੈ ਤੇ ਯੰਗ ਵੋਟਰ ਤਾਂ ਮੋਬਾਈਲ ਸੈਵੀ ਹਨ, ਮੋਬਾਈਲ ਦੀ ਬਹੁਤ ਵਰਤੋਂ ਕਰਦੇ ਹਨ। ਉਹਨਾਂ ਨੂੰ ਦੱਸਿਆ ਗਿਆ ਹੈ ਕਿ ਕਿਵੇਂ, ਕਿਸ ਪ੍ਰੋਸੈਸ ਰਾਹੀਂ ਤੇ ਕਿਹੜੇ ਕੁਝ ਇੱਕ, ਦੋ ਜਾਂ ਤਿੰਨ ਜ਼ਰੂਰੀ ਡਾਕੂਮੈਂਟ ਸਬਮਿਟ ਕਰਕੇ ਉਹਨਾਂ ਦੀ ਵੋਟ ਬਣ ਸਕਦੀ ਹੈ। ਇਹ ਸਾਰੀ ਜਿਹੜੀ ਜਾਣਕਾਰੀ ਹੈ, ਆਪਣੇ ਯੰਗ ਵੋਟਰਸ ਨੂੰ ਅਸੀਂ ਯਤਨਸ਼ੀਲ ਆਪਾਂ ਦੇ ਰਹੇ ਹਾਂ।
ਅ, ਮੈਂ ਯੰਗ ਵੋਟਰ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ ਕਾਲਜ ਦੇ ਸਟੂਡੈਂਟ ਹੈਗੇ ਨੇ, ਖਾਸ ਕਰ ਅਠਾਰਾਂ ਸਾਲ ਦੀ ਏਜ, ਜਿਹਨਾਂ ਦੀ ਇੱਕ ਅਪ੍ਰੈਲ ਨੂੰ ਅਠਾਰਾਂ ਸਾਲ ਪੂਰੇ ਹੋ ਜਾਂਦੇ ਨੇ, ਉਹ ਤੁਸੀਂ ਆਨਲਾਈਨ ਵੀ ਆਪਣੀ ਵੋਟ ਬਣਵਾ ਸਕਦੇ ਹੋ ਜਾਂ ਅ, ਮੋਗਾ ਡੀਸੀ ਆਫਿਸ 'ਚ ਆ ਕੇ ਜਿਹੜਾ ਇੱਥੇ ਚੋਣ ਅਧਿਕਾਰੀ ਹੈਗਾ, ਉਹਨਾਂ ਨਾਲ ਕੰਸਲਟ ਕਰ ਸਕਦੇ ਹੋ ਔਰ ਸਵੀਪ ਦੀ ਟੀਮ ਨਾਲ ਵੀ ਤੁਸੀਂ ਕੰਸਲਟ ਕਰ ਸਕਦੇ ਹੋ, ਜਿੱਥੇ ਕਿ ਤੁਹਾਡੀ ਵੋਟ ਜਿਹੜੀ ਹੈਗੀ ਆ ਬਣੇ। ਔਰ ਕਿਉਂਕਿ ਯੰਗ ਜਿਹੜਾ ਯੂਥ ਜਿਹੜਾ ਹੈਗਾ, ਯੂਥ ਨੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਦੇਸ਼ ਦਾ ਨਿਰਮਾਣ ਕਰਨਾ। ਮੈਮ, ਐਤਕੀ ਥੋੜ੍ਹਾ ਜਿਹਾ ਚੋਣ ਅਧਿਕਾਰ ਕਮਿਸ਼ਨ ਵੱਲੋਂ ਇੱਕ ਫੈਸਿਲਿਟੀਆਂ ਦਿੱਤੀਆਂ ਗਈਆਂ ਏਜ ਫੈਕਟਰ ਨੂੰ ਲੈ ਕੇ, ਅ, ਜਿਸ ਤਰ੍ਹਾਂ ਜਿਨ੍ਹਾਂ ਦੀ ਅੱਸੀ ਸਾਲ ਦੀ ਏਜ ਹੋ ਜਾਂਦੀ, ਉਹਨਾਂ ਨੂੰ ਕੋਈ ਫੈਸਿਲਿਟੀਆਂ ਦਿੱਤੀਆਂ ਔਰ ਐਤਕੀ ਬੂਥਸ ਜਿਹੜੇ ਹੈਗੇ ਨੇ, ਉਹ ਇਹ ਸ਼ੋਅ ਕਰਨਗੇ ਕਿ ਇੱਥੇ ਵਿਆਹ ਵਰਗਾ ਮਾਹੌਲ ਹੈ।
ਜੀ। ਜੀ, ਜਿਹੜੀ ਜੀ ਅ, ਜਿਹੜੇ ਸਾਡੇ ਵਰਿੱਧ ਸਿਟੀਜ਼ਨ ਹੈ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਦੀ ਹੋ ਚੁੱਕੀ ਹੈ, ਉਹਨਾਂ ਨੂੰ ਤਾਂ ਘਰੋਂ ਵੋਟ ਪਾਉਣ ਦੀ ਸੁਵਿਧਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਚੁੱਕਾ ਹੈ। ਉਸ ਦੇ ਨਾਲ ਹੀ ਜਿਹੜੇ ਇਸ ਇਸ ਮਿਆਦ ਤੋਂ ਨੀਚੇ ਜਿਨ੍ਹਾਂ ਦੀ ਉਮਰ ਹੈ, ਉਹਨਾਂ ਦੀ ਸਹੂਲਤ ਲਈ ਇੱਕ ਤਾਂ assured minimum facility Election Commission of India the guideline ਦੇ ਤਹਿਤ ਹਰ ਪੋਲਿੰਗ ਬੂਥ ਤੇ ਦਿੱਤੀ ਜਾਏਗੀ। ਨਾਲ ਹੀ ਆਪਾਂ ਆਪਣੇ ਯੰਗ ਵੋਟਰਸ ਦਾ ਇਸ ਚੀਜ਼ 'ਚ ਸਹਿਯੋਗ ਲਵਾਂਗੇ ਕਿ ਉਹ ਵਲੰਟੀਅਰ ਕਰਨ ਤੇ ਜਿਹੜੇ ਸਾਡੇ ਵਰਿੱਧ, ਸਾਡੇ ਬਜ਼ੁਰਗ ਹਨ, ਜਿਹੜੇ ਸਾਡਾ ਮਾਣ ਹਨ, ਉਹਨਾਂ ਦੀ ਉਹਨਾਂ ਨੂੰ ਸਹੂਲਤ ਦੇਣ ਤੇ ਉਹ ਆ ਕੇ ਆਪਣੀ ਵੋਟ ਪਾ ਸਕਣ ਵੋਟਾਂ ਵਾਲੇ ਦਿਨ।
ਅ, ਬਿਲਕੁਲ ਜੀ, ਅ, ਅ, ਤੁਹਾਡੇ ਘਰੇ ਬਜ਼ੁਰਗ ਹੈਗੇ ਨੇ ਤੇ ਤੁਹਾਨੂੰ ਘਰ ਬੈਠ ਕੇ ਵੀ ਤੁਸੀਂ ਉਹਨਾਂ ਦੀ ਜਿਹੜੀ ਕੀ ਆ ਅ, ਵੋਟ ਪਾ ਸਕਦੇ ਹੋ। ਸਭ ਤੋਂ ਵੱਡੀ ਗੱਲ ਜ਼ਰੂਰੀ ਹੈਗੀ ਹੈ ਕਿ ਇਸ ਵੇਲੇ ਸਾਡਾ ਜਿਹੜਾ ਮੁੱਖ ਮੰਤਵ ਹੈਗਾ, ਉਹ ਸਾਡਾ ਮੰਤਵ ਹੈਗਾ ਕਿ ਅਸੀਂ ਪਰਸੈਂਟੇਜ ਜਿਹੜੀ VOTING ਦੀ ਹੈਗੀ ਆ, ਉਹ ਵੱਧ ਤੋਂ ਵੱਧ ਕਰਨੀ ਹੈਗੀ ਆ, ਤਾਂ ਕਿ ਹਰ ਬੰਦੇ ਨੂੰ ਮੌਕਾ ਮਿਲੇ, ਉਹ ਜਾ ਕੇ ਆਪਣੀ ਵੋਟ ਦਾ ਜਿਹੜਾ ਹੈਗਾ ਸਹੀ ਇਸਤੇਮਾਲ ਕਰੇ। ਕਿਸੇ ਵੀ ਲਾਲਚ ਦੇ ਵਿੱਚ ਆ ਕੇ, ਕਿਸੇ ਵੀ ਦਬਾਅ 'ਚ ਆ ਕੇ ਸਾਨੂੰ ਵੋਟ ਨਹੀਂ ਪਾਉਣੀ ਚਾਹੀਦੀ, ਪਰ ਸਾਨੂੰ ਆਪਣੀ ਵੋਟ ਦਾ ਜਿਹੜਾ ਹੈਗਾ ਸਹੀ ਅਧਿਕਾਰ ਅ, ਕਰਨਾ ਚਾਹੀਦਾ ਹੈਗਾ। ਔਰ ਮੈਮ ਸ਼ੁਭੀ ਵੱਲੋਂ ਵੀ ਜਿਹੜੇ ਹੈਗੇ ਨੇ ਸਾਰੇ ਮੋਗਾ ਜ਼ਿਲ੍ਹਾ ਨਿਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ, ਦਰਖਾਸਤ ਕੀਤੀ ਜਾ ਰਹੀ ਹੈਗੀ ਹੈ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਤਿਉਹਾਰ ਦੇ ਵਿੱਚ ਸ਼ਾਮਿਲ ਹੋਵੋ।